ਧੁੱਪ ਹੋਵੇ, ਹਨੇਰੀ ਹੋਵੇ, ਠੰਡ ਹੋਵੇ, ਛਾਂ ਹੋਵੇ, ਏਕ ਜ਼ਰੀਆ ਫਾਊਂਡੇਸ਼ਨ ਦੀ ਟੀਮ ਆਪਣੀ ਸੇਵਾ ਦੇ ਵਿੱਚ ਹਾਜ਼ਰ ਹੈ। ਇਹ ਵੀਡੀਓ ਬਣਾਉਣ ਦਾ ਮਕਸਦ ਇਹ ਹੈ ਕਿ ਨੋ ਡਾਊਟ ਮੌਸਮ ਕਈਆਂ ਲਈ ਬਹੁਤ ਵਧੀਆ, ਬਹੁਤ ਸੁਹਾਵਣਾ ਮੌਸਮ ਹੋਏਗਾ, ਪਰ ਕਈਆਂ ਲਈ ਇਹ ਮੌਸਮ ਬਹੁਤ ਜ਼ਿਆਦਾ ਦਰਦ ਭਰਿਆ, ਕਿਉਂਕਿ ਜਿਹੜੀਆਂ ਮਾਵਾਂ ਇੱਥੇ ਸਾਡੇ ਕੋਲ ਬੈਠੀਆਂ ਨੇ, ਜਿਨ੍ਹਾਂ ਕੋਲ ਇਲਾਜ ਜੋਗੇ ਪੈਸੇ ਨਹੀਂ ਹੈਗੇ, ਉਹਨਾਂ ਤੇ ਕੀ ਬੀਤਦੀ ਹੋਏਗੀ। ਔਰ ਬੜਾ ਕਈ ਵਾਰ ਦੁੱਖ ਲੱਗਦਾ ਵੀਡੀਓ ਦੇ ਵਿੱਚ ਇਹ ਸ਼ੇਅਰ ਕਰਦੇ ਹੋਏ ਕਿ ਬੜੀ ਦੂਰੋਂ ਦੂਰੋਂ ਲੋਕ ਇੱਥੇ ਹੈਲਪ ਲੈਣ ਲਈ ਆਉਂਦੇ ਨੇ। ਕਿਸੇ ਦਾ ਹੁਣ ਸਾਡੇ ਕੋਲ ਦੋ ਮਰੀਜ਼, ਉਹ ਦੋ ਮਾਵਾਂ ਬੈਠੀਆਂ ਨੇ, ਆਜੋ ਮੈਂ ਉਹਨਾਂ ਨਾਲ ਗੱਲਬਾਤ ਹੀ ਕਰਾਉਣਾ ਸਿੱਧਾ। ਔਰ ਚਲਦੇ ਚਲਦੇ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ, ਅਰਦਾਸ ਕਰਿਓ ਇਹਨਾਂ ਮਾਵਾਂ ਵਾਸਤੇ ਜਿਹੜਾ ਇੱਥੇ। ਤੁਸੀਂ ਇੱਧਰ ਬੈਠ ਜਾਓ ਭਾਜੀ, ਇੱਧਰ ਇੱਧਰ ਬੈਠ ਜਾਓ, ਉੱਧਰ ਬੈਠ ਜਾਓ, ਉੱਧਰ। ਤੁਹਾਡਾ ਕੀ ਨਾਮ ਪੇਸ਼ੈਂਟ ਦਾ?
ਗੁਰਬਾਜ ਸਿੰਘ ਜੀ, ਗੁਰਬਾਜ ਸਿੰਘ।
ਹਾਂਜੀ, ਕਿੰਨੀ ਉਮਰ ਹੈ?
ਪੌਣੇ ਕੁ ਤਿੰਨ ਸਾਲ ਦਾ ਜੀ।
ਕੀ ਹੋਇਆ ਕੀ?
ਹੁਣ ਟੱਟੀਆਂ ਉਲਟੀਆਂ ਲੱਗੀਆਂ ਵਾ ਤੇ ਟੱਟੀਆਂ ਉਲਟੀਆਂ ਤੇ ਬਲੱਡ ਆਉਂਦਾ ਉਹਦੇ ਮੂੰਹ ਤੇ।
ਹੁਣ ਡਾਕਟਰ ਕੀ ਕਹਿ ਰਹੇ ਆ?
ਡਾਕਟਰ ਕਹਿ ਰਹੇ ਇਹਨੂੰ ਦੌਰੇ ਪੈਂਦੇ ਆ।
ਤੇ ਹੁਣ ਉਹਨਾਂ ਨੇ ਇਲਾਜ ਵੀ ਬੰਦ ਕਰਤਾ ਸੀ?
ਹਾਂਜੀ, ਉਹ ਕਹਿੰਦੇ ਉਹ ਕਹਿੰਦੇ ਪੈਸੇ ਜਮ੍ਹਾਂ ਕਰਾਓ ਪਹਿਲਾਂ ਪੈਂਤੀ ਹਜ਼ਾਰ ਰੁਪਈਆ।
ਕਿਉਂ ਇਲਾਜ ਕਿਉਂ ਬੰਦ ਕਰਤਾ? ਦੇਖੋ, ਪੈਸਿਆਂ ਕਰਕੇ ਇਲਾਜ ਬੰਦ ਕਰਤਾ ਛੋਟੇ ਬੱਚੇ ਦਾ, ਪੌਣੇ ਤਿੰਨ ਸਾਲ ਦੇ। ਤੁਹਾਡੇ ਬੱਚੇ ਦਾ ਕੀ ਨਾਮ ਹੈ?
ਨਮਨ।
ਉਹਨੂੰ ਕੀ ਹੋਇਆ ਜੀ?
ਉਹਨੂੰ ਬ੍ਰੇਨ ਦਾ।
ਕੀ ਕਹਿੰਦੇ ਡਾਕਟਰ ਹੁਣ?
ਡਾਕਟਰਾਂ ਨੇ ਇਲਾਜ ਬੰਦ ਕਰ ਦਿੱਤਾ ਹੋਇਆ ਪੈਸਿਆਂ ਕਰਕੇ।
ਕੋਈ ਗੱਲ ਨਹੀਂ, ਤੁਸੀਂ ਘਬਰਾਓ ਨਾ। ਤੁਹਾਡੇ ਨਾਲ, ਇਹਨਾਂ ਦੇ ਨਾਲ ਸੀਗੇ ਜਿਹੜੇ ਘਰ ਦੇ, ਇਹਨਾਂ ਦੇ ਕਿੱਥੇ ਨੇ? ਆਜੋ, ਇਹਨਾਂ ਦੇ ਨਾਲ ਘਰ ਦੇ ਕਿੱਥੇ ਨੇ? ਤੁਸੀਂ, ਤੁਹਾਡਾ ਬੇਟਾ ਐਡਮਿਟ ਹੈ? ਤੁਸੀਂ ਆਪਣੇ ਬੇਟੇ ਨੂੰ ਤਾਂ ਠੀਕ ਕਰਨਾ ਹੈ ਨਾ, ਪਰ ਨਾਲ ਉਹਨਾਂ ਦੀ ਮਦਰ ਦੀ ਤਬੀਅਤ ਖਰਾਬ ਨਾ ਹੋਵੇ। ਤੁਸੀਂ ਜ਼ਿਆਦਾ ਦਿਮਾਗ ਤੇ ਦਿਲ ਤੇ ਬੋਝ ਨਾ ਪਾਓ। ਵੈਸੇ ਤਾਂ ਤੁਹਾਡਾ ਬੱਚਾ, ਚਲੋ ਮੈਂ ਇਹ ਗੱਲ ਕਹਿੰਦਾ ਚੰਗਾ ਨਹੀਂ ਲੱਗਦਾ, ਪਰ ਆਪਾਂ ਨੂੰ ਇਸ ਟਾਈਮ ਹੌਸਲਾ ਰੱਖਣਾ ਪੈਣਾ, ਕਿਉਂਕਿ ਜੋ ਇਹਨਾਂ ਦੇ ਹਾਲਾਤ ਨੇ, ਮੈਨੂੰ ਲੱਗਦਾ ਨਹੀਂ ਇਹਨਾਂ ਨੇ ਕੁਝ ਖਾਧਾ ਹੋਣਾ। ਤੁਸੀਂ ਕਿਉਂ ਘਬਰਾ ਰਹੇ ਹੋ ਆਂਟੀ ਇੰਨਾ? ਕੋਈ ਗੱਲ ਨਹੀਂ, ਮਹਾਰਾਜ ਕਿਰਪਾ ਕਰਨਗੇ। ਅਸੀਂ ਵੀ ਤੁਹਾਡੇ ਕੋਲ ਜਿੰਨੀ ਸਾਡੇ ਕੋਲ ਹੈਲਪ ਹੋ ਰਹੀ, ਦੇਖੋ ਅਸੀਂ ਵੀ ਕਰਾਂਗੇ, ਪਰ ਜੇ ਤੁਸੀਂ ਘਬਰਾ ਗਏ, ਤੁਸੀਂ ਬਿਮਾਰ ਹੋ ਗਏ, ਤਾਂ ਫਿਰ ਤੁਹਾਡੇ ਤੇ ਕੌਣ, ਤੁਹਾਨੂੰ ਕੌਣ ਠੀਕ ਕਰੇਗਾ? ਇਹ ਵੀ ਦੇਖੋ ਆਪਣੀ ਵਾਈਫ ਦੀ ਲੜਾਈ ਲੜ ਰਹੇ ਨੇ, ਇਹਨਾਂ ਨੂੰ ਕੈਂਸਰ ਹੈ। ਤੁਸੀਂ ਤਾਂ ਹੁਣ ਐਡਮਿਟ ਹੋਏ, ਤੁਹਾਨੂੰ ਹਫਤਾ ਹੋਇਆ। ਇਹ ਤਾਂ ਬਾਪੂ ਜੀ ਕਦੋਂ ਤੋਂ ਇਲਾਜ ਕਰਾ ਰਹੇ ਹੋ?
ਸਾਨੂੰ ਡੂਢ ਸਾਲ ਹੋ ਗਿਆ ਜੀ।
ਡੇਢ ਸਾਲ ਹੋ ਗਿਆ ਇਹਨਾਂ ਨੂੰ ਇਲਾਜ ਕਰਾਉਂਦੇ ਆਪਣੀ ਵਾਈਫ ਦਾ।
ਇਹ ਅਸੀਂ ਦੁੱਖ ਜੇ ਸਾਨੂੰ ਦੋ ਤੁਹਾਨੂੰ ਦੱਸੀਏ ਦੁੱਖ ਅਸੀਂ, ਤੁਸੀਂ ਆਖੋ ਤੁਸੀਂ ਵਾਹਵਾ ਤੁਰੇ ਫਿਰਦੇ ਹੋ। ਇਹ ਤਾਂ ਹੁਣ ਰੱਬ ਨੇ ਦੁੱਖ ਪਾਏ ਆ, ਲੰਘਣਾ ਪੈਂਦਾ ਵਿੱਚ ਦੀ ਨਾ ਲਾਜ਼ਮੀ।
ਕਿੰਨਾ ਪੈਸਾ ਲੱਗ ਚੁੱਕਾ ਬਾਪੂ ਜੀ ਤੁਹਾਡੀ ਵਾਈਫ ਤੇ, ਦੱਸਿਓ ਇਹਨਾਂ ਨੂੰ ਮਾੜਾ ਜਿਹਾ।
ਪੈਸਾ ਲੱਗ ਚੁੱਕਾ ਜੀ, ਸਾਢੇ ਸੱਤ ਲੱਖ ਰੁਪਇਆ ਲੱਗ ਗਿਆ।
ਸਾਢੇ ਸੱਤ ਲੱਖ ਰੁਪਏ ਇਹਨਾਂ ਨੇ ਆਪਣੀ ਵਾਈਫ ਤੇ ਲਾਤਾ ਕੈਂਸਰ ਦੇ ਉੱਤੇ।
ਪਹਿਲਾਂ ਲੱਗ ਗਿਆ। ਦੋ
ਤੇ ਇਹਨਾਂ ਦੇ ਦੁੱਖ ਕਿੰਨੇ ਵੱਡੇ ਨੇ। ਤੁਸੀਂ ਤਾਂ ਹੁਣੀ ਘਬਰਾਈ ਫਿਰਦੇ ਹੋ, ਹਜੇ ਘਬਰਾਓ ਨਾ, ਕਿਉਂਕਿ ਤੁਹਾਡੇ ਨਾਲ ਗੱਲ ਕਰਦੇ ਹੋ ਤਾਂ ਮੈਨੂੰ ਲੱਗ ਰਿਹਾ ਕਿ ਤੁਸੀਂ ਵੀ ਡਿਪਰੈਸ਼ਨ 'ਚ ਜਾ ਰਹੇ ਹੋ। ਖਾਧਾ ਪੀਤਾ ਇਹਨਾਂ ਨੇ ਕੁਝ, ਲੰਗਰ ਲੂੰਗਰ ਛਕਿਆ, ਪਾਣੀ ਪੂਣੀ ਪੀਤਾ? ਕੋਈ ਗੱਲ ਨਹੀਂ ਭੈਣੇ, ਤੁਸੀਂ ਘਬਰਾਓ ਨਾ, ਅਸੀਂ ਵੀ ਸਾਡੇ ਕੋਲ ਵੀ ਜਿੰਨੀ ਮਦਦ ਹੋਈ ਅਸੀਂ ਜ਼ਰੂਰ ਕਰਾਂਗੇ, ਪਰ ਤੁਸੀਂ ਡੋਲੋ ਨਾ। ਕਿੰਨੀ ਉਮਰ ਤੁਹਾਡੇ ਬੱਚੇ ਦੀ? ਅੱਠ ਸਾਲ। ਕੀ ਕਹਿ ਰਹੇ ਹੋ ਬਾਪੂ ਤੁਸੀਂ?
ਦੋ ਆਪਰੇਸ਼ਨ ਹੋ ਗਏ ਜੀ, ਇੱਕ ਆਪਰੇਸ਼ਨ ਹੋਰ ਹੋਣਾ ਪੰਜ ਚਾਰ ਦਿਨਾਂ ਚ, ਸੋਮਵਾਰ ਤੱਕ ਜਾਣਾ ਹੈਗਾ।
ਕੋਈ ਗੱਲ ਨਹੀਂ ਜੀ, ਮਹਾਰਾਜ ਅੱਗੇ ਤੁਸੀਂ ਅਰਦਾਸ ਕਰਿਓ। ਕਮੈਂਟ ਕਰਕੇ ਹੋਰ ਨਹੀਂ ਕੁਝ ਕਰ ਸਕਦੇ ਨਾ, ਵਾਹਿਗੁਰੂ ਪ੍ਰਭੂ ਰਾਮ, ਜਿਨ੍ਹਾਂ ਨੂੰ ਵੀ ਤੁਸੀਂ ਮੰਨਦੇ ਹੋ, ਅੱਲਾ ਪ੍ਰਭੂ ਰਾਮ, ਉਹਨਾਂ ਅੱਗੇ ਜ਼ਰੂਰ ਅਰਦਾਸ ਕਰਿਓ ਕਮੈਂਟ ਕਰਕੇ, ਕਿਉਂਕਿ ਮਰੀਜ਼ ਬਹੁਤ ਦੁਖੀ ਨੇ। ਮਾਇਆ ਦੇ ਨਾਲ ਨਾਲ ਇਹਨਾਂ ਨੂੰ ਲੋੜ ਹੁੰਦੀ ਹੈ ਜਿਹੜੀ ਉਹ ਹੁੰਦੀ ਹੈ ਦੁਆਵਾਂ ਦੀ, ਕਿਉਂਕਿ ਜੇ ਸਭ ਕੁਝ ਬੰਦੇ ਦੇ ਹੱਥ ਹੋ ਜਾਵੇ ਤਾਂ ਫਿਰ ਰੱਬ ਨੂੰ ਕੌਣ ਪੁੱਛੇ। ਤਾਂ ਇਹ ਜਿਹੜੀ ਇੰਨੀ ਸੋਹਣੀ ਹਵਾ ਚੱਲ ਰਹੀ ਹੈ ਵੀ ਕੁਦਰਤ ਹੈ। ਇਸ ਕੁਦਰਤ ਦੇ ਵਿੱਚ ਫਿਰ ਵੀ ਸਾਡੀਆਂ ਭੈਣਾਂ, ਏਕ ਜ਼ਰੀਆ ਫਾਊਂਡੇਸ਼ਨ ਦੀ ਟੀਮ ਦੇ ਮੈਂਬਰ ਸਾਰੇ ਜਿਹੜੇ ਵੰਸ਼ ਜੀ, ਭੈਣਾਂ, ਇਹ ਸਾਡੇ ਵੀਰ ਆਪਣੀ ਸੇਵਾ ਨਿਭਾ ਰਹੇ ਨੇ ਔਰ ਕਈ ਡੋਨਰ ਸੇਵਾ ਕਰਕੇ ਜਾ ਵੀ ਚੁੱਕੇ ਨੇ। ਇਹ ਸਾਡੇ ਡੋਨਰਸ ਦੀ ਕੁਰਸੀਆਂ ਨੇ।
ਮੈਂ ਕਈ ਵਾਰ ਸੋਚਦਾ ਹੁੰਦਾ ਕਿ ਕਿੰਨੇ ਗਿਲੇ ਸ਼ਿਕਵੇ ਨੇ ਨਾ ਕੁਝ ਲੋਕਾਂ ਨੂੰ ਮੇਰੇ ਨਾਲ, ਪਰ ਕਦੀ ਵੀ ਇੱਥੇ ਆ ਕੇ ਨਹੀਂ ਸ਼ੇਅਰ ਕਰਦੇ ਉਹ। ਔਰ ਇੱਥੇ ਹਰ ਬੰਦਾ ਆ ਕੇ ਆਪਣਾ ਦੁੱਖ ਦੱਸਦਾ ਔਰ ਇਸ ਹਿਸਾਬ ਨਾਲ ਉਹ ਆਪਣਾ ਦੁੱਖ ਦੱਸਦਾ ਕਿ ਮੇਰੀ ਵੀ ਸੁਣਵਾਈ ਹੋਏਗੀ, ਮੇਰੀ ਵੀ ਕੋਈ ਹੈਲਪ ਕਰੇਗਾ। ਕਿਉਂਕਿ ਜਦੋਂ ਵੀ ਅਸੀਂ ਇਸ ਕੁਰਸੀ ਤੇ ਬੈਠਦੇ ਹਾਂ ਨਾ, ਅਸੀਂ ਹਮੇਸ਼ਾ ਇਹ ਸੋਚਦੇ ਹਾਂ ਕਿ ਕੋਈ ਵੀ ਬੰਦਾ ਸਾਡੇ ਕੋਲ ਉਮੀਦ ਲੈ ਕੇ ਆਇਆ ਜਾਂ ਆਸ ਨਾਲ ਆਇਆ, ਇਹਦੀ ਹੈਲਪ ਹੋਵੇ, ਕੋਈ ਵੀ ਖਾਲੀ ਹੱਥ ਨਾ ਜਾਵੇ, ਹਨਾ। ਤੇ ਪਰ ਚਲੋ ਜਿੰਨੇ ਕੁ ਡੋਨਰ ਸਾਡੇ ਕੋਲ ਰੋਜ਼ ਆਉਂਦੇ ਨੇ, ਉਨੀ ਕੁ ਹੈਲਪ ਹੋ ਜਾਂਦੀ ਹੈ। ਹੁਣ ਦੇਖਿਆ ਜਾਵੇ ਤਾਂ ਉਹ ਜਿਹੜੇ ਤਿੰਨ ਪੇਸ਼ੈਂਟ ਬੈਠੇ ਨੇ, ਉਹ ਬਾਪੂ ਜੀ, ਉਹਨਾਂ ਦੀ ਤਾਂ ਇਕੱਲੀ ਵਾਈਫ ਤੇ ਲੱਖ ਰੁਪਏ ਦਾ ਖਰਚਾ ਹੈ। ਉਹ ਜਿਹੜੇ ਦੋਨੋਂ ਬੱਚੇ ਨੇ, ਇੱਕ ਅੱਠ ਸਾਲ ਦਾ, ਇੱਕ ਤਿੰਨ ਸਾਲ ਦਾ, ਉਹਨਾਂ ਤੇ ਲੱਖ ਰੁਪਏ ਖਰਚਾ ਹੈ। ਪਰ ਇੰਨੀ ਡੋਨੇਸ਼ਨ ਨਹੀਂ ਹੈ, ਡੋਨੇਸ਼ਨ ਕਰਨ ਵਾਲੇ ਬਹੁਤ ਘੱਟ ਨੇ। ਜਿਵੇਂ ਤੁਸੀਂ ਹੁਣ ਲਾਈਵ ਵੀਡੀਓ ਦੇਖ ਰਹੇ ਹੋ, ਲਾਈਵ ਵੀਡੀਓ ਜਿਹੜੀ ਉਹ ਤਿੰਨ ਜੁਲਾਈ ਔਰ ਤਕਰੀਬਨ ਸਵਾ ਅੱਠ ਦਾ ਟਾਈਮ ਹੈ, ਮਾਡਲ ਟਾਊਨ ਲੁਧਿਆਣੇ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਦੇ ਕੋਲ ਮੈਂ ਬੈਠਾ ਲਾਈਵ ਵੀਡੀਓ ਬਣਾ ਰਿਹਾ। ਤਾਂ ਇੱਥੇ ਜਿੰਨੇ ਵੀ ਮਰੀਜ਼ ਨੇ ਆਪਣੀਆਂ ਆਪਣੀਆਂ ਪ੍ਰੋਬਲਮਸ ਲੈ ਕੇ ਸਾਡੇ ਕੋਲ ਆਏ ਹੋਏ ਨੇ, ਬਜ਼ੁਰਗ ਬੈਠੇ ਨੇ, ਉਹਨਾਂ ਦੀ ਗਦੂਦਾਂ ਦਾ ਆਪਰੇਸ਼ਨ ਹੋਣਾ ਹੈ, ਕਿਸੇ ਦਾ ਬੱਚਾ ਨਹੀਂ ਪੁੱਛਦਾ, ਕਿਸੇ ਦਾ ਬੱਚਾ ਬਿਮਾਰ ਹੈ। ਵੈਸੇ ਅਜੀਬ ਦੁਨੀਆ ਨਾ, ਕਈ ਮਾਵਾਂ ਇੱਥੇ ਆਈਆਂ ਨੇ ਕਿ ਮੇਰਾ ਆਪਰੇਸ਼ਨ ਕਰਾ ਦਿਓ, ਮੇਰੀ ਔਲਾਦ ਮੈਨੂੰ ਪੁੱਛਦੀ ਨਹੀਂ, ਤੇ ਕਈ ਮਾਵਾਂ ਆਪਣੀ ਔਲਾਦ ਦੀ ਹੈਲਪ ਲੈਣ ਲਈ ਆਈਆਂ ਹੋਈਆਂ। ਸਰਕਲ ਹੈ ਨਾ। ਕੁਝ ਮਾਵਾਂ ਇੱਥੇ ਆ ਕੇ ਰੋਂਦੀਆਂ ਨੇ ਕਿ ਮੇਰੇ ਬੱਚਾ ਬਚਾ ਲਓ, ਤੇ ਕੁਝ ਮਾਵਾਂ ਆ ਕੇ ਰੋਂਦੀਆਂ ਨੇ ਕਿ ਮੇਰਾ ਪੁੱਤ ਮੈਨੂੰ ਪੁੱਛਦਾ ਨਹੀਂ, ਮੇਰੇ ਘਰ ਵਾਲੇ ਨੂੰ ਬਚਾ ਲਓ, ਮੇਰੇ ਮੈਨੂੰ ਬਚਾ ਲਓ। ਖੈਰ, ਦੁਨੀਆ ਨੂੰ ਡਿਟੇਲਡ ਦੇ ਵਿੱਚ ਸਮਝਣਾ ਤਾਂ ਇਨਸਾਨ ਦੇ ਵੱਸ ਦੀ ਗੱਲ ਹੈ ਨਹੀਂ, ਪਰ ਫਿਰ ਵੀ ਸਾਡੀ ਟੀਮ ਏਕ ਜ਼ਰੀਆ ਫਾਊਂਡੇਸ਼ਨ ਕੋਲੋਂ ਜਿੰਨਾ ਕੁ ਵੀ ਹੋ ਰਿਹਾ, ਸਾਡੀ ਟੀਮ ਆਪਣੀ ਤਨਦੇਹੀ ਨਾਲ ਤੁਸੀਂ ਦੇਖੋ ਸੇਵਾ ਨਿਭਾ ਰਹੀ ਹੈ। ਕਿਉਂਕਿ ਇਸ ਦੁਨੀਆ ਦੇ ਵਿੱਚ ਅਸੀਂ ਸਿਰਫ ਆਪਣਾ ਕਰਮ ਕਰ ਸਕਦੇ ਹਾਂ ਔਰ ਸਾਡੀ ਟੀਮ ਰੋਜ਼, ਕਹਿਣਾ ਸੌਖਾ ਹੈ ਰੋਜ਼, ਪਰ ਤਿੰਨ ਸੌ ਪੈਂਹਠ ਦਿਨ ਆਣਾ ਕੱਲੇ ਕੱਲੇ ਮਰੀਜ਼ ਦਾ, ਸਭ ਤੋਂ ਵੱਡੀ ਸੇਵਾ ਪਤਾ ਕੌਣ ਕਰ ਰਿਹਾ ਇੱਥੇ? ਜੌਨੀ ਭਾਜੀ ਤੇ ਸਾਗਰ ਜੀ। ਇਹ ਦੋ ਸਾਡੇ ਨੌਜਵਾਨ ਹੀਰੇ ਨੇ ਜਿਹੜੇ ਬਹੁਤ ਦਿਲੋਂ ਸੇਵਾ ਨਿਭਾਉਂਦੇ ਨੇ। ਉਸ ਤੋਂ ਬਾਅਦ ਤੀਜਾ ਹੀਰਾ ਸਾਡਾ ਮੰਥਨ ਭਰਾ, ਦੇਖੋ ਹੱਸਣ ਲੱਗ ਗਿਆ। ਫਿਰ ਸਾਡੇ ਅਪਾਰ ਭਾਜੀ, ਫਿਰ ਸਚਿਨ ਭਾਜੀ, ਫਿਰ ਸਾਡੀਆਂ ਭੈਣਾਂ। ਇਹਨਾਂ ਭੈਣਾਂ ਦਾ ਨਾਮ ਹੀ ਦੱਸ ਦਿਓ ਮੈਨੂੰ, ਛੇ ਮਹੀਨੇ ਹੋ ਗਏ ਮੈਨੂੰ ਤੁਹਾਡਾ ਨਾਮ ਹੀ ਨਹੀਂ ਪਤਾ ਬੇਟਾ। ਆਂਚਲ, ਆਂਚਲ ਤੇ ਹੀਨਾ, ਆਂਚਲ ਤੇ ਹੀਨਾ। ਇਹ ਵੈਸੇ ਮੈਨੂੰ ਮਨਾ ਕਰਦੀਆਂ ਨੇ ਕਿ ਸਾਡਾ ਵੀਡੀਓ 'ਚ ਤੁਸੀਂ ਨਾਮ ਨਾ ਲਿਓ, ਪਰ ਇਹ ਬਹੁਤ ਦਿਲੋਂ ਹੈ, ਬਹੁਤ ਦਿਲੋਂ ਇਹ ਭੈਣਾਂ ਸਾਡੀਆਂ ਛੋਟੀਆਂ ਰੋਜ਼ ਇੱਥੇ ਆਉਂਦੀਆਂ ਨੇ। ਤੀਜੀ ਭੈਣ ਵੀ ਇੱਕ ਆਉਂਦੀ ਆ, ਉਹ ਅੱਜ ਹੈ ਨਹੀਂ। ਤੇ ਇਹ ਦੋਨੋਂ ਭੈਣਾਂ ਆਪਣੀ ਡਿਊਟੀ ਆ ਕੇ ਇੱਥੇ ਰੋਜ਼ ਨਿਭਾਉਂਦੀਆਂ ਨੇ ਔਰ ਸਾਰੇ ਪੇਸ਼ੈਂਟ ਦਾ ਡਾਟਾ ਲਿਖਦੀਆਂ ਨੇ। ਮਤਲਬ ਅਸਲੀ ਯੂਥ ਵੈਸੇ ਮੇਰੇ ਕੋਲ ਆ ਨਾ ਦਸ ਸਾਲਾਂ ਦੇ ਵਿੱਚ ਬੜੇ ਲੋਕ ਆਏ, ਬੜੇ ਗਏ, ਪਰ ਜਿਹੜੀਆਂ ਇਹ ਦੋ ਭੈਣਾਂ ਨੇ ਨਾ, ਏਡੀਆਂ ਕੁ ਡੈਡੀਕੇਸ਼ਨ ਹੈ ਇਹਨਾਂ ਦੋਨਾਂ ਦੇ ਅੰਦਰ ਕਿ ਰੋਜ਼ ਸ਼ਾਮ ਨੂੰ ਇਹਨਾਂ ਨੇ ਛੇ ਪੰਜਾਹ ਤੇ ਆ ਜਾਣਾ ਤੇ ਜਦੋਂ ਹੀ ਪੇਸ਼ੈਂਟ ਖਤਮ ਹੁੰਦੇ ਨੇ ਨੌ ਦਸ, ਨੌ ਵੀਹ, ਨੌ ਤੀਹ ਇਹਨਾਂ ਨੇ ਉੱਠ ਜਾਣਾ। ਔਰ ਮਤਲਬ ਐਦਾਂ ਦੀਆਂ ਧੀਆਂ ਘਰ ਘਰ ਹੋਣੀਆਂ ਚਾਹੀਦੀਆਂ ਜਿਹੜੀਆਂ ਇੱਥੇ ਰੋਜ਼ ਪਿਛਲੇ ਚਾਰ ਕੁ ਮਹੀਨਿਆਂ, ਚਾਰ ਮਹੀਨੇ ਹੋ ਗਏ ਤੁਹਾਨੂੰ, ਕਿੰਨੀ ਦੇਰ ਹੋ ਗਈ? ਫਰਵਰੀ ਫੈਬਰੀ ਦੇ ਵਿੱਚ ਆਏ ਸੀਗੇ ਮੈਨੂੰ, ਫੈਬ, ਮਾਰਚ, ਅਪ੍ਰੈਲ, ਮਈ, ਜੂਨ, ਜੁਲਾਈ, ਛੇ ਮਹੀਨੇ ਹੋਣ ਵਾਲੇ ਨੇ। ਮਹਾਰਾਜ ਇਹਨਾਂ ਨੂੰ ਵੀ ਐਂ ਸੁਮੱਤ ਬਖਸ਼ਣ ਜਿਹੜੀ ਯੂਥ ਹੈ ਇੱਥੇ ਆਂਦੀ ਹੈ। ਤੇ ਸਾਡੇ ਸਾਗਰ ਭਾਜੀ, ਵੈਸੇ ਹੋਰ ਵੀ ਟੀਮ ਹੈ, ਅੱਜ ਰਾਹੁਲ ਵੀਰਾ ਵੀ ਆਂਦਾ, ਅੱਜ ਨਹੀਂ ਆਏ, ਸ਼ੋਭਿਤ ਹੈ, ਵੰਸ਼ ਹੈ, ਢਿੰਗਰਾ ਭਰਾ ਹੈ। ਤਾਂ ਐਵੇਂ ਸਾਰੀ ਵਲੰਟੀਅਰ ਟੀਮ ਜਿਹੜੀ ਇੱਥੇ ਆ ਕੇ ਸ਼ਾਮ ਨੂੰ ਮਰੀਜ਼ਾਂ ਨਾਲ ਗੱਲਬਾਤ ਕਰਦੀ ਹੈ ਤੇ ਅਸੀਂ ਇੱਕ ਇੱਕ ਮਰੀਜ਼ ਦੀ ਰਿਪੋਰਟ ਪੜ੍ਹਦੇ ਹਾਂ, ਡਾਕਟਰਸ ਨਾਲ ਗੱਲਬਾਤ ਕਰਦੇ ਹਾਂ, ਫਿਰ ਉਹਨਾਂ ਦੀ ਹੈਲਪ ਕਰਾਉਂਦੇ ਹਾਂ, ਫਿਰ ਇੱਥੇ ਡੋਨੇਸ਼ਨ ਕਰਨ ਡੋਨਰਸ ਆਉਂਦੇ ਨੇ। ਸੁੱਖੀ ਵੀਰਾ ਸਾਡਾ ਵੀਡੀਓ ਬਣਾ ਰਿਹਾ, ਇਹ ਹਮੇਸ਼ਾ ਹੀ ਆਫ ਕੈਮਰਾ ਰਹਿੰਦੇ ਨੇ, ਪਰ ਸਾਰਾ ਜਿੰਨਾ ਵੀ ਤੁਸੀਂ ਮੇਰਾ ਮੀਡੀਆ ਸਾਰਾ ਦੇਖਦੇ ਹੋ, ਮੀਡੀਆ ਤੋਂ ਇਲਾਵਾ ਵੀ, ਚਲੋ ਮੀਡੀਆ ਦਾ ਇੱਕ ਬਹਾਨਾ ਹੈ, ਪਰ ਮੀਡੀਆ ਤੋਂ ਇਲਾਵਾ ਵੀ ਇਸ ਐਨਜੀਓ ਦੀਆਂ ਸੌ ਜ਼ਿੰਮੇਵਾਰੀਆਂ ਨੇ, ਉਹ ਵੀਰ ਨਿਭਾਉਂਦੇ ਨੇ।
ਪੋਡਕਾਸਟਿੰਗ ਸਾਰੀ ਵੀਰ ਸੰਭਾਲਦੇ ਨੇ ਤੇ ਅਲੱਗ-ਅਲੱਗ ਪੇਸ਼ੈਂਟਸ ਆਪਣੀਆਂ ਆਪਣੀਆਂ ਪ੍ਰੋਬਲਮਸ ਲੈ ਕੇ ਇੱਥੇ ਆਉਂਦੇ ਨੇ। ਜਿਵੇਂ ਹੁਣ ਸਚਿਨ ਭਾਜੀ ਰਿਪੋਰਟ ਪੜ੍ਹ ਰਹੇ ਨੇ, ਰਿਪੋਰਟ ਪੜ੍ਹ ਕੇ ਦੇਖਣਗੇ ਕਿ ਕੀ ਹੋਇਆ ਮਰੀਜ਼ ਨੂੰ, ਉਸ ਡਾਕਟਰ ਕੋਲ ਭੇਜਣਗੇ, ਡਾਕਟਰ ਕੋਲ ਚੈੱਕਅਪ ਕਰਾਉਣਗੇ, ਫਿਰ ਡਾਕਟਰ ਨੂੰ ਪੁੱਛਣਗੇ ਟੋਟਲ ਕਿੰਨਾ ਖਰਚਾ ਹੈ, ਫਿਰ ਉਹ ਖਰਚਾ ਡੋਨਰਸ ਨੂੰ ਦੱਸਣਗੇ, ਫਿਰ ਡੋਨਰਸ ਇਹਨਾਂ ਦੀ ਫਾਈਨੈਂਸ਼ੀਅਲੀ ਹੈਲਪ ਕਰਨਗੇ। ਐਦਾਂ ਸਾਰੇ ਪ੍ਰੋਸੈਸ ਨਾਲ ਇਹ ਸੇਵਾ ਹੁੰਦੀ ਹੈ। ਸ਼ੋਭਿਤ ਭਰਾ ਸਾਡਾ ਆ ਗਿਆ, ਇਹ ਵੀ ਵੀਰ ਸਾਡਾ ਐਜ਼ ਅ ਵਲੰਟੀਅਰ ਕਾਫੀ ਲੰਮੇ ਸਮੇਂ ਤੋਂ, ਸੱਤ ਅੱਠ ਸਾਲ ਹੋ ਗਏ ਸ਼ੋਭਿਤ ਨੂੰ ਵੀ ਸਾਡੇ ਨਾਲ ਰੈਗੂਲਰ ਜੁੜਿਆ ਹੋਇਆ ਨੌਜਵਾਨ ਹੈ। ਤੇ ਮੌਸਮ ਤੁਸੀਂ ਦੇਖ ਸਕਦੇ ਹੋ। ਤੁਸੀਂ ਕਿੱਥੋਂ ਆਏ ਹੋ ਭਾਜੀ? ਇਹ ਤਲਵੰਡੀ ਰਾਏ ਤੋਂ ਆਏ ਨੇ ਆਪਣੀ ਵਾਈਫ। ਅਬ ਤੁਹਾਡੀ ਵਾਈਫ ਹੈ ਮਰੀਜ਼? ਤੁਸੀਂ ਹੋ? ਕੀ ਦਿੱਕਤ ਤੁਹਾਨੂੰ? ਹਾਰਟ ਦੀ ਦਿੱਕਤ ਹੈ। ਇਹਨਾਂ ਨੂੰ ਹਾਰਟ ਦੀ ਦਿੱਕਤ ਹੈ ਤਾਂ ਸਪੈਸ਼ਲ ਇੰਨੀ ਦੂਰੋਂ ਆਏ ਹੋਏ ਨੇ ਇੱਥੇ। ਤਾਂ ਮੈਂ ਵੀਡੀਓ ਰਾਹੀਂ ਬਸ ਇਹੀ ਚੀਜ਼ ਤੁਹਾਨੂੰ ਮਹਿਸੂਸ ਕਰਾਉਣਾ ਚਾਹੁੰਦਾ ਕਿ ਯਾਰ ਰੋਜ਼-ਰੋਜ਼ ਮੇਰੇ ਕੋਲ ਕੰਟੈਂਟ ਤਾਂ ਕੀ ਹੋਈ ਨਵਾਂ ਲਿਆਉਣਾ, ਮੈਂ ਬਸ ਇਹੀ ਮੈਂ ਤੁਹਾਡੇ ਅੱਗੇ ਚਰਨਾਂ 'ਚ ਬੇਨਤੀ ਕਰਨਾ ਚਾਹੁੰਦਾ ਕਿ ਸਾਡੀਆਂ ਵੀਡੀਓਜ਼ ਨੂੰ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਸੋ that ਇਹਦੇ ਨਾਲ ਹੋਰ ਲੋਕਾਂ ਤੱਕ ਇਹ ਵੀਡੀਓ ਪਹੁੰਚੇ, ਹੋਰ ਲੋਕਾਂ ਤੱਕ ਜਿਨ੍ਹਾਂ ਨੂੰ ਲੋੜ ਹੈ ਉਹਨਾਂ ਤੱਕ ਵੀ ਵੀਡੀਓ ਪਹੁੰਚੇ। ਇਹ ਨਹੀਂ ਕਿ ਇਕੱਲੇ ਡੋਨਰ ਹੀ ਸਾਨੂੰ ਇਸ ਵੀਡੀਓ ਦੇ ਥਰੂ ਚਾਹੀਦੇ ਨੇ, ਕੋਈ ਕਿਸੇ ਲੋੜਵੰਦ ਮਰੀਜ਼ ਤੱਕ, ਕਿਸੇ ਦੀ ਉਹ ਗਲੀ ਗੁਆਂਢ ਪਿੰਡ ਦੇ ਕੋਨੇ ਤੱਕ ਵੀ ਇਹ ਵੀਡੀਓ ਪਹੁੰਚਾ ਸਕੋ, ਇਹ ਵੀ ਬਹੁਤ ਵੱਡਾ ਪੁੰਨ ਦਾ ਕੰਮ ਹੈ। ਤਾਂ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਜਿੰਨੇ ਵੀ ਲੋਕ ਇੱਥੇ ਸੇਵਾ ਕਰਨ ਆਉਂਦੇ ਨੇ, ਉਸ ਤੋਂ ਜ਼ਿਆਦਾ ਸ਼ੁਕਰਗੁਜ਼ਾਰ ਹਾਂ ਆਪਣੀ ਟੀਮ ਦਾ ਤੇ ਸਭ ਤੋਂ ਵੱਡਾ ਉਸ ਅਕਾਲ ਪੁਰਖ ਦਾ ਜਿਹਨੇ ਸਾਨੂੰ ਇਹ ਤਾਕਤ ਬਖਸ਼ੀ। ਸਾਡੀ ਟੀਮ ਏਕ ਜ਼ਰੀਆ ਫਾਊਂਡੇਸ਼ਨ ਰੋਜ਼ ਬਿਨ ਨਾਗਾ ਤਿੰਨ ਸੌ ਪੈਂਹਠ ਦਿਨ ਮੈਡੀਕਲ ਫੀਲਡ ਦੇ ਵਿੱਚ ਕਿਸੇ ਨੂੰ ਵੀ ਕੋਈ ਲੋੜ ਹੈ ਸਾਨੂੰ ਜ਼ਰੂਰ ਸੇਵਾ ਦਾ ਮੌਕਾ ਦੇਵੇ। ਤੇ ਉਸ ਤੋਂ ਇਲਾਵਾ ਵੀ ਪੋਡਕਾਸਟਿੰਗ ਦੇਖ ਦੇਖ ਕੇ ਜਿਹੜੇ ਲੋਕ ਐਨਜੀਓ ਨਾਲ ਜੁੜ ਰਹੇ ਨੇ ਉਹਦਾ ਤਾਂ ਚਲੋ ਬਹੁਤ ਹੀ ਵਧੀਆ। ਬਾਕੀ ਅਰਦਾਸ ਕਰਿਓ ਇਹਨਾਂ ਸਾਰੇ ਮਰੀਜ਼ਾਂ ਵਾਸਤੇ, ਕਮੈਂਟ ਕਰਕੇ ਵਾਹਿਗੁਰੂ ਲਿਖਿਓ, ਰਾਮ ਰਾਮ ਲਿਖਿਓ, ਅੱਲਾ ਲਿਖਿਓ, ਜਿਨ੍ਹਾਂ ਨੂੰ ਤੁਸੀਂ ਮੰਨਦੇ ਹੋ, ਕਿਉਂਕਿ ਹੈ ਤਾਂ ਉਹ ਇੱਕ ਹੀ ਨਾਮ ਵੱਖ-ਵੱਖ ਨੇ। ਜਿਨ੍ਹਾਂ ਨੂੰ ਤੁਸੀਂ ਮੰਨਦੇ ਹੋ ਉਹਨਾਂ ਦਾ ਨਾਮ ਲੈ ਕੇ ਕਮੈਂਟ ਕਰਕੇ ਇਹਨਾਂ ਸਾਰੇ ਮਰੀਜ਼ਾਂ ਦੀ ਤੰਦਰੁਸਤੀ ਲਈ ਅਰਦਾਸ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਰਾਮ ਜੀ, ਜੈ ਮਾਤਾ ਦੀ।